ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਪਲੱਸ ਅਗਲੇ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅਗਲੇ ਚਾਰ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਲਾਈਵ ਜਿਹੜੀ ਆ ਸਾਂਝੀ ਕਰ ਰਹੇ ਹਾਂ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਧੁੰਦ ਦੀ ਜਿਹੜੀ ਆ ਮੋਟੀ ਚਾਦਰ ਇਸ ਵੇਲੇ ਛਾਈ ਹੋਈ ਆ। ਸੰਘਣੀ ਧੁੰਦ ਦੇ ਜਿਹੜੇ ਅਲਰਟ ਨੇ ਉਹ ਵੀ ਜਾਰੀ ਕੀਤੇ ਗਏ ਸੀ ਮੌਸਮ ਵਿਭਾਗ ਵੱਲੋਂ। ਸੋ ਇਸ ਵੇਲੇ ਤੁਸੀਂ ਸੈਟਲਾਈਟ ਦੇ ਵਿੱਚ ਦੇਖ ਸਕਦੇ ਆ ਕਿ ਲਗਭਗ ਲਹਿੰਦੇ ਪੰਜਾਬ ਤੋਂ ਲੈ ਕੇ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ, ਮਾਲਵਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਚਾਦਰ ਹੈ ਜਿਹੜੀ ਇਸ ਵੇਲੇ ਛਾਈ ਹੋਈ ਹੈ। ਸੋ ਪੰਜਾਬ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਆ, ਅੰਬਾਲਾ, ਕੁਰੂਕਸ਼ੇਤਰ, ਕ- ਕੈਥਲ, ਕਰਨਾਲ, ਸਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਤੱਕ ਧੁੰਦ ਦੀ ਚਾਦਰ ਹੈ। ਹਰਿਆਣੇ ਦੇ ਵੀ ਕੁਛ ਜਿਹੜੇ ਜ਼ਿਲ੍ਹੇ ਪੰਜਾਬ ਦੇ ਨਾਲ ਲੱਗਦੇ ਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਰੂਪਨਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਜਿਹੜੀ ਆ ਛਾਈ ਹੋਈ ਹੈ। ਸੰਘਣੀ ਧੁੰਦ ਹੈ, ਪਰ ਕੁਛ ਖੇਤਰਾਂ ਦੇ ਵਿੱਚ ਦੁਪਹਿਰ ਹੁੰਦੇ ਹੁੰਦੇ ਜਿਹੜੀ ਆ ਕਿਤੇ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਧੁੱਪ ਲੱਗ ਵੀ ਸਕਦੀ ਹੈ। ਉਹ ਖੇਤਰ ਕੋਈ ਵੀ ਹੋ ਸਕਦੇ ਨੇ, ਭਾਵੇਂ ਮਾਝੇ ਦੇ ਹੋਣ, ਕੇਂਦਰੀ ਮਾਲਵਾ ਹੋਵੇ। ਸੋ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਅੱਜ ਨਹੀਂ ਹੈ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ ਕਿ ਜਿਹੜੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਧੁੰਦ ਇਸ ਵੇਲੇ ਛਾਈ ਹੋਈ ਹੈ। ਸੋ ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ, ਮੌਸਮ ਧੁੰਦ ਵਾਲਾ ਹੀ ਰਹੇਗਾ। ਆਉਂਦੇ ਚਾਰ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਜਿਹੜੇ ਨੇ ਅਲਰਟ ਜਾਰੀ ਕੀਤੇ ਹੋਏ ਨੇ ਸੰਘਣੀ ਧੁੰਦ ਨੂੰ ਲੈ ਕੇ, ਡੈਂਸ ਫੌਗ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ, ਕਿਉਂਕਿ ਜ਼ਮੀਨੀ ਲੈਵਲ 'ਤੇ ਧੁੰਦ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਦੀ ਆ, ਉਸ ਤੋਂ ਕਿਤੇ ਜ਼ਿਆਦਾ ਉੱਪਰ ਅਸਮਾਨ 'ਤੇ ਪਰਤ ਹੈ ਜਿਹੜੀ ਉਹ ਧੁੰਦ ਦੀ ਛਾਈ ਹੋਈ ਆ, ਜਿਹਦੇ ਨਾਲ ਠੰਡਕ ਵੀ ਵਧੀ ਹੋਈ ਹੈ, ਠੰਡ ਨੇ ਜ਼ੋਰ ਫੜਿਆ ਹੋਇਆ ਅਤੇ ਧੁੰਦ ਤਾਂ ਪਰੇਸ਼ਾਨੀ ਦਾ ਕਾਰਨ ਬਣੀ ਰਹੀ ਹੈ। ਸੋ ਆਉਂਦੇ ਜੇਕਰ ਆਪਾਂ ਚਾਰ ਦਿਨਾਂ ਦੀ ਗੱਲ ਕਰਦੇ ਹਾਂ, ਅੱਜ ਚਾਰ ਤਰੀਕ ਹੈ, ਅੱਠ ਤਰੀਕ ਦੇ ਵਿਚਕਾਰ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ। ਇਹਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਵੀ ਦਿੱਤੀ ਸੀ ਅਤੇ ਇਹਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਦੇ ਆਸਾਰ ਬਣਦੇ ਪਏ ਨੇ। ਕੁਛ ਮਾਝੇ ਦੇ ਵਿੱਚ, ਕੁਛ ਹੋ ਸਕਦਾ ਇੱਧਰ ਦੁਆਬੇ ਵੱਲ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ। ਇਹਦੀ ਅਪਡੇਟ ਜਿਵੇਂ ਜਿਵੇਂ ਆਪਾਂ ਲਾਗੇ ਜਾਵਾਂਗੇ ਜਦੋਂ ਇਹ ਸਿਸਟਮ ਦੇ ਅਤੇ ਬਹੁਤਾ ਸਪਸ਼ਟ ਹੋਏਗਾ, ਇਸ ਲਈ ਇਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਮੁੜ ਕੇ ਅਗਲੀ ਵੀਡੀਓ ਦੇ ਵਿੱਚ ਦਿਆਂਗੇ, ਜਦੋਂ ਇਹਦਾ ਸਪਸ਼ਟ ਅੰਕੜੇ ਸਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਅਗਲੇ ਚਾਰ ਦਿਨਾਂ ਦੇ ਵਿੱਚ ਠੰਡ ਤੋਂ ਕੋਈ ਰਾਹਤ ਨਹੀਂ, ਇਸੇ ਤਰ੍ਹਾਂ ਜਿਹੜੇ ਹੈ ਧੁੰਦ ਵਾਲੇ ਦਿਨ ਚੱਲਦੇ ਰਹਿਣਗੇ ਅਤੇ ਉੱਪਰਲੇ ਪੱਧਰ 'ਤੇ ਧੁੰਦ ਦੀ ਪਰਤ ਹੈ ਜਿਹੜੀ ਛਾਈ ਰਹੇਗੀ। ਧੁੱਪ ਲੱਗਣ ਦੇ ਆਸਾਰ ਨਾ ਮਾਤਰ ਨੇ, ਇਸ ਲਈ ਠੰਡ ਨੇ ਜ਼ੋਰ ਫੜਿਆ ਹੋਇਆ। ਬਹੁਤੇ ਖੇਤਰਾਂ ਦੇ ਵਿੱਚ ਕੋਲਡ ਡੇ ਲੱਗਣਗੇ, ਸੀਤ ਲਹਿਰ ਇਸੇ ਤਰ੍ਹਾਂ ਆਪਣੀ ਜੋਬਨ 'ਤੇ ਰਹੇਗੀ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹੋ, ਪੰਜਾਬ ਦੇ ਲਈ ਵਾਰਨਿੰਗ ਆ, ਚਾਰ ਜਨਵਰੀ ਦੀ ਤਰੀਕ ਪਈ ਹੋਈ ਆ। ਕੋਲਡ ਵੇਵ ਦੇ ਯਾਨੀ ਕਿ ਸੀਤ ਲਹਿਰ ਪਲੱਸ ਵੈਰੀ ਡੈਂਸ ਫੌਗ ਯਾਨੀ ਕਿ ਸੰਘਣੀ ਧੁੰਦ, ਬੇਹੱਦ ਜ਼ਿਆਦਾ ਸੰਘਣੀ ਧੁੰਦ ਦੇ ਅਲਰਟ ਨੇ। ਅਗਲੇ ਤਿੰਨ ਚਾਰ ਦਿਨਾਂ ਦੇ ਲਈ ਇਹ ਅਲਰਟ ਜਿਹੜੇ ਲਾਗੂ ਕੀਤੇ ਗਏ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਲਈ ਇਹ ਵਾਰਨਿੰਗ ਹੈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਲਈ ਇਹ ਅਲਰਟ ਨੇ। ਸੰਘਣੀ ਧੁੰਦ ਅਤੇ ਸੀਤ ਲਹਿਰ ਬਹੁਤੇ ਖੇਤਰਾਂ ਦੇ ਵਿੱਚ ਚੱਲੇਗੀ। ਧੰਨਵਾਦ।